ਇਲਾਕਾ ਨਿਵਾਸੀਆਂ ਨੂੰ ਜਾਣ ਕੇ ਹੁਣ ਖੁਸ਼ੀ ਹੋਵੇਗੀ ਕਿ ਤੁਹਾਡੇ ਆਪਣੇ ਸ਼ਹਿਰ EMC ਹਸਪਤਾਲ ਅੰਮ੍ਰਿਤਸਰ ਬ੍ਰਾਂਚ ਕੋਹਲੀ ਹਸਪਤਾਲ ਡਡਵਾ ਰੋਡ ਦੇ ਉੱਪਰ ਹੁਣ ਹਰ ਪ੍ਰਕਾਰ ਦੀ ਬਿਮਾਰੀ ਦਾ ਇਲਾਜ ਬਹੁਤ ਹੀ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਵਿੱਚ 24 ਘੰਟੇ ਸੁਵਿਧਾ, ਕੋਈ ਵੀ ਐਮਰਜੈਂਸੀ ਹੋਵੇ। ਨਾਲ ਹੀ ਹੁਣ ਤੁਹਾਡੇ ਆਪਣੇ ਸ਼ਹਿਰ ਵਿੱਚ ਡਾਇਲਿਸਿਸ ਦੀ ਸੁਵਿਧਾ ਵੀ ਆ ਗਈ ਹੈ। ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਵਿੱਚ ਨਿਊ ਟੈਕਨੋਲੋਜੀ ਨਾਲ ਕੋਹਲੀ ਹਸਪਤਾਲ ਦੇ ਵਿੱਚ ਇਹ ਸੁਵਿਧਾਵਾਂ ਤੁਹਾਨੂੰ ਦਿੱਤੀਆਂ ਜਾ ਰਹੀਆਂ ਹਨ। ਧਾਰੀਵਾਲ ਕੋਹਲੀ ਹਸਪਤਾਲ, ਯੂਨਿਟ ਆਫ EMC ਹਸਪਤਾਲ ਅੰਮ੍ਰਿਤਸਰ ਬ੍ਰਾਂਚ ਕੋਹਲੀ ਹਸਪਤਾਲ ਧਾਰੀਵਾਲ ਡਡਵਾ ਰੋਡ ਦੇ ਵਿੱਚ ਸ਼ੁਰੂ ਹੈ। ਹੁਣ ਸਾਬਕਾ ਫੌਜੀਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਆਪਣੇ ਸ਼ਹਿਰ ਵਿੱਚ ਕੋਹਲੀ ਹਸਪਤਾਲ ਡਡਵਾ ਰੋਡ ਦੇ ਵਿੱਚ ਆਪਣਾ ਇਲਾਜ ਕਰਵਾ ਸਕਦੇ ਹਨ। ਇਸ ਹਸਪਤਾਲ ਦੇ ਵਿੱਚ ਲੈਬੋਰਟਰੀ ਅਤੇ ਮੈਡੀਕਲ ਦੀ ਸੁਵਿਧਾ ਵੀ ਉਪਲਬਧ ਹੈ। ਇਸ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦੇ ਆਪਰੇਸ਼ਨ ਬਾਕੀ ਹਸਪਤਾਲਾਂ ਦੇ ਨਾਲੋਂ ਬਹੁਤ ਹੀ ਘੱਟ ਖਰਚੇ ਵਿੱਚ ਕੀਤੇ ਜਾਂਦੇ ਹਨ। ਜੀ ਡਾਕਟਰ ਸਾਹਿਬ, ਇੱਕ ਆਪਣਾ ਨਾਮ ਦੱਸ ਦਿਓ ਤੇ ਕਿਸ ਹਸਪਤਾਲ ਤੋਂ ਤੁਸੀਂ ਪੈਸੇ ਬੋਲ ਰਹੇ ਹੋ?
ਮੈਂ ਡਾਕਟਰ ਦੀਪਕ ਕੋਹਲੀ, ਪਿਛਲੇ 17 ਸਾਲਾਂ ਤੋਂ ਕੋਹਲੀ ਹਸਪੀਟਲ ਡਡਵਾ ਰੋਡ ਧਾਰੀਵਾਲ ਵਿੱਚ ਆਪਣੀ ਸੇਵਾਵਾਂ ਦੇ ਰਿਹਾ ਹਾਂ ਤੇ ਹੁਣ ਅਸੀਂ ਪਿਛਲੇ ਕੁਛ 1-1.5 ਸਾਲ ਤੋਂ ਹਸਪੀਟਲ ਨੂੰ ਕਾਫੀ ਜ਼ਿਆਦਾ ਅਪਗ੍ਰੇਡ ਕਰ ਦਿੱਤਾ ਹੈ। ਇੱਥੇ ਅਸੀਂ ICU ਦੀ ਫੈਸਿਲਿਟੀ ਸ਼ੁਰੂ ਕਰ ਦਿੱਤੀ ਹੈ। ਜਿਹੜੇ ਕੋਈ ਜ਼ਿਆਦਾ ਬਿਮਾਰ ਮਰੀਜ਼ ਹੁੰਦੇ ਆ, ਜਿਨ੍ਹਾਂ ਨੂੰ ਅੱਗੇ ਅੰਮ੍ਰਿਤਸਰ ਜਾਣ ਦੀ ਲੋੜ ਪੈਂਦੀ ਸੀ, ਹੁਣ ਉਹ ਮਰੀਜ਼ਾਂ ਦਾ ਇਲਾਜ ਅਸੀਂ ਇੱਥੇ ਕਰ ਸਕਦੇ ਹਾਂ। ਸਾਡੇ ਕੋਲ ਇੱਥੇ ICU, ventilator, ਜਿੱਦਾਂ ਕੋਈ ਪੋਇਜ਼ਨਿੰਗ ਦੇ ਮਰੀਜ਼ ਹੈ ਉਹਨਾਂ ਦਾ ਇਲਾਜ, ਕੋਈ ਸੱਪ ਕੱਟੇ ਦੇ ਮਰੀਜ਼ ਹੈ ਉਹਨਾਂ ਦਾ ਇਲਾਜ ਅਸੀਂ ਇੱਕੋ ਛੱਤ ਥੱਲੇ ਕਰ ਰਹੇ ਹਾਂ।
ਹੱਡੀਆਂ ਦਾ ਵੀ ਇਲਾਜ
ਮੋਰ ਓਵਰ, ਯੈਸ, ਮੋਰ ਓਵਰ ਅਸੀਂ ਇੱਥੇ ਹੁਣ ਹੱਡੀਆਂ ਦੇ ਡਾਕਟਰ, ਗਾਇਨੀ ਸਪੈਸ਼ਲਿਸਟ, ਹਾਰਟ ਦੇ ਡਾਕਟਰ, ਡਾਇਬਟੀਜ਼ ਦੇ ਡਾਕਟਰ, ਇੰਟੈਂਸਿਵਿਸਟ, ਇਹ ਸਾਰੇ ਡਾਕਟਰਸ ਦੀ, ਨਿਊਰੋ ਫਿਜ਼ੀਸ਼ੀਅਨਸ, ਇਹ ਸਾਰੇ ਡਾਕਟਰਸ ਦੀ ਫੈਸਿਲਿਟੀ ਅਸੀਂ ਇੱਕੋ ਛੱਤ ਥੱਲੇ ਦੇ ਰਹੇ ਹਾਂ। ਮੈਂ ਆਪਣੀ ਸੇਵਾਵਾਂ ਲੈਪਰੋਸਕੋਪਿਕ ਸਰਜਰੀ, ਜਨਰਲ ਸਰਜਰੀ ਇਸ ਹਸਪੀਟਲ ਵਿੱਚ ਦੇ ਰਿਹਾ ਹਾਂ। ਹੁਣ ਅਸੀਂ ਇੱਥੇ ਲੋਕਲ ਪੇਸ਼ੈਂਟਸ ਲਈ ਡਾਇਲਿਸਿਸ ਦੀ ਸੁਵਿਧਾ ਵੀ ਉਪਲਬਧ ਕਰਾ ਰਹੇ ਹਾਂ। ਜਿਹੜੇ ਮਰੀਜ਼ ਜਿਨ੍ਹਾਂ ਦੇ ਕੋਈ ਗੁਰਦੇ ਖਰਾਬ ਹੈ, ਜਿਨ੍ਹਾਂ ਨੂੰ ਡਾਇਲਿਸਿਸ ਕਰਵਾਉਣ ਲਈ ਅੱਗੇ ਅੰਮ੍ਰਿਤਸਰ ਜਾਣਾ ਪੈਂਦਾ ਸੀ, ਉਹ ਹੁਣ ਅਸੀਂ ਡਾਇਲਿਸਿਸ ਇੱਥੇ ਹੀ ਕਰਾਂਗੇ, ਪੇਸ਼ੈਂਟ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ।
ਫਿਰ
ਇੱਥੇ ਦੇਖੋ, ਜਨਰਲ ਸਰਜਰੀ ਦੇ ਵਿੱਚ ਜਿੱਦਾਂ ਪਿੱਤੇ ਦੀ ਪੱਥਰੀ ਦਾ ਦੂਰਬੀਨ ਨਾਲ ਆਪਰੇਸ਼ਨ ਹੋ ਗਿਆ, ਗਦੂਦਾਂ ਦਾ ਦੂਰਬੀਨ ਨਾਲ ਆਪਰੇਸ਼ਨ ਹੋ ਗਿਆ, ਲੈਪਰੋਸਕੋਪਿਕ ਹਰਨੀਆ ਰਿਪੇਅਰ, then ਜਿੱਦਾਂ ਕੋਈ ਪਿਸ਼ਾਬ ਵਾਲੀ ਪਾਈਪ ਵਿੱਚ ਕੋਈ ਪੱਥਰੀ ਅੜ ਜਾਏ ਜਾਂ ਪਿਸ਼ਾਬ ਵਾਲੇ ਥੈਲੇ ਵਿੱਚ ਪੱਥਰੀ ਪਈ ਹੋਏ, ਉਹਦਾ ਦੂਰਬੀਨ ਨਾਲ ਆਪਰੇਸ਼ਨ, ਇਹ ਸਭ ਕੁਝ ਅਸੀਂ ਇੱਥੇ ਕਰ ਰਹੇ ਹਾਂ। ਤੇ ਨਾਲ ਮੋਰ ਓਵਰ ਇੱਥੇ ਇੰਸ਼ੋਰੈਂਸ ਸੈਕਟਰ ਵਿੱਚ ਅਸੀਂ ECHS, ਜਿਹੜੇ ਐਕਸ ਸਰਵਿਸਮੈਨ ਹੈ ਉਹਨਾਂ ਦਾ ਇਲਾਜ, ਕੇਅਰ ਹੈਲਥ ਇੰਸ਼ੋਰੈਂਸ, ਜਿਨ੍ਹਾਂ ਕੋਲ ਕੇਅਰ ਹੈਲਥ ਦੇ ਕਾਰਡਸ ਹੈਗੇ ਹੈ ਜਾਂ ਸਟਾਰ ਹੈਲਥ ਇੰਸ਼ੋਰੈਂਸ ਦੇ ਕਾਰਡਸ ਹੈ, ਉਹਨਾਂ ਦਾ ਵੀ ਇੱਥੇ ਕੈਸ਼ਲੈਸ ਟ੍ਰੀਟਮੈਂਟ ਕਰ ਰਹੇ ਹਾਂ। ਹੁਣ ਇਲਾਕਾ ਨਿਵਾਸੀਆਂ ਨੂੰ ਮੈਂ ਇਹ ਬੇਨਤੀ ਕਰਾਂਗਾ, ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਕਿਸੇ ਕਿਸਮ ਦੀ ਵੀ ਪ੍ਰੋਬਲਮ ਹੈ, ਕੋਈ ਮਰੀਜ਼ ਤੁਹਾਡਾ ਸੀਰੀਅਸ ਹੈਗਾ, ਤੁਸੀਂ ਸਾਡੇ ਕੋਲ ਇਸ ਹਸਪੀਟਲ ਵਿੱਚ ਆਓ ਤੇ ਆਪਣਾ ਟ੍ਰੀਟਮੈਂਟ ਕਰਵਾਓ। ਤੁਹਾਨੂੰ ਇੱਥੇ ਹਰ ਕਿਸਮ ਦੀ ਸੁਵਿਧਾ ਉਪਲਬਧ ਮਿਲੇਗੀ। Thank you, ਨਮਸਕਾਰ।